ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਾਣੇ? I hope ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤ ਤੇ ਖੁਸ਼ਹਾਲ ਰੱਖੇ। ਤੇ welcome ਜੀ ਸਾਡੇ YouTube channel ਤੇ। ਐਂਡ ਜੇ ਤੁਸੀਂ ਨਿਊ ਆਏ ਹੋ ਤੇ ਜਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮੇਰੀਆਂ ਵੀਡੀਓਜ਼ ਨੂੰ, ਮੇਰੇ ਜਿਹੜੇ ਸ਼ਾਰਟਸ ਆ ਮੈਂ ਅਪਲੋਡ ਕੀਤੇ ਹੋਏ, ਉਹਨਾਂ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਤੁਹਾਨੂੰ ਆਪਣੇ ਵਲੌਗ ਕਿਵੇਂ ਲੱਗ ਰਹੇ ਆ। Thank you so much ਜੀ। ਤੇ ਅੱਜ ਆਪਾਂ ਜਾ ਰਹੇ ਹਾਂ ਇੱਕ ਸਪੈਸ਼ਲ ਜਿਹਾ ਵਲੌਗ ਸ਼ੂਟ ਕਰਨ ਤੇ ਅੱਜ ਆਪਾਂ ਚੱਲੇ ਆ ਮੇਲਾ ਵੇਖਣ ਤੇ ਮੇਲਾ ਵਾ ਗੋਰਿਆਂ ਦਾ। ਤੇ ਐਕਚੁਅਲੀ ਮੇਰਾ ਵੀ ਲਾਈਫ 'ਚ ਫਸਟ ਟਾਈਮ ਆ ਕਿ ਮੈਂ ਗੋਰਿਆਂ ਦਾ ਕੋਈ ਮੇਲਾ ਵੇਖਿਆ ਤੇ ਕਹਿ ਲਓ ਕਿ ਬੜਾ ਹੀ ਵਧੀਆ ਨਜ਼ਾਰਾ ਸੀਗਾ ਤੇ ਆਪਾਂ ਵਲੌਗ ਸ਼ੂਟ ਕੀਤਾ ਵਾ। ਤੇ ਆਓ ਤੁਹਾਨੂੰ ਵੀ ਲੈ ਚੱਲਦੇ ਹਾਂ ਉਸ ਮੇਲੇ ਵਿੱਚ ਤੇ ਵੇਖਦੇ ਹਾਂ ਕਿ ਇਹ ਗੋਰੇ ਕਿੱਦਾਂ ਸੈਲੀਬ੍ਰੇਟ ਕਰਦੇ ਆ ਹਨਾ ਆਪਣੇ ਜਿੱਦਾਂ ਫੰਕਸ਼ਨ ਨੂੰ। ਤੇ ਵੈਸੇ ਮੈਨੂੰ ਲੱਗਦਾ ਇਹਨਾਂ ਦਾ ਕੋਈ ਚਰਚ ਆ ਉੱਥੇ, ਮੈਨੂੰ ਇਹ ਸੀਗਾ ਤੇ ਪਰ ਮੈਨੂੰ ਹੈਰਾਨਗੀ ਹੋਈ ਵੀ ਚਰਚ ਦੇ ਬਾਹਰ-ਬਾਹਰ ਮੇਲਾ ਲੱਗਾ ਤੇ ਗੋਰੇ ਆਪਦੇ ਬੀਰਾਂ ਸ਼ੀਰਾਂ ਪੈਗ ਸ਼ੈਗ ਲਗਾ ਰਹੇ ਆ। ਪਤਾ ਨਹੀਂ ਹੁਣ ਹਨਾ ਆਪਾਂ ਨੂੰ ਇਹਨਾਂ ਦੇ ਜਿੱਦਾਂ ਰਿਲੀਜਨ ਦਾ ਤੇ ਇਹਨਾਂ ਦੇ ਕੀ ਸਿਸਟਮ ਆ। ਤੇ ਚਲੋ ਆਪਾਂ ਬਹੁਤੀਆਂ ਵਿਚਾਰਾਂ 'ਚ ਨਾ ਪਈਏ ਤੇ ਉਹਨਾਂ ਦਾ ਆਪਣਾ ਹਿਸਾਬ ਆ ਹਨਾ ਗੋਰਿਆਂ ਦਾ। ਤੇ ਆਪਾਂ ਆਜੋ ਮੇਲਾ ਵੇਖਦੇ ਆ ਤੇ ਲੈ ਚੱਲਦੇ ਆ ਤੁਹਾਨੂੰ ਮੇਲੇ ਵਾਲੀ ਥਾਂ ਤੇ। ਤੇ ਇਹ ਆਪਾਂ ਪਹੁੰਚ ਗਏ ਜੀ ਉਹਨਾਂ ਦੇ ਚਰਚ ਦੇ ਨੇੜੇ। ਇੱਧਰ ਖੱਬੀ ਸਾਈਡ ਤੇ ਚਰਚ ਆ, ਉਹ ਮੇਥੋਂ ਸ਼ੂਟ ਨਹੀਂ ਹੋਇਆ ਤੇ ਹੁਣ ਆਪਾਂ ਮੇਲੇ 'ਚ ਐਂਟਰ ਕਰਦੇ ਆ। ਤੇ ਇਹਨਾਂ ਨੇ ਸਾਈਕਲ ਵਗੈਰਾ ਲਾਏ ਕਿਉਂਕਿ ਆ ਗਰਮੀਆਂ ਦੇ ਦਿਨ ਆ ਨਾ ਤੇ ਗੋਰੇ ਗੋਰੀਆਂ ਸਾਈਕਲਿੰਗ ਬਹੁਤ ਜ਼ਿਆਦਾ ਕਰਦੇ ਆ ਜਾਂ ਵੈਸੇ ਵੀ ਹਨਾ ਆਪਾਂ ਨੂੰ ਪਤਾ ਹੈ ਆਪਣੀ ਫਿਟਨੈਸ ਨੂੰ ਮੇਨ ਮੰਨਦੇ ਆ ਤੇ ਆਪਣੇ ਇਹਨਾਂ ਦੇ ਤੰਦਰੁਸਤੀ ਆਪਾਂ ਨੂੰ ਪਤਾ ਹੀ ਆ ਕਿ ਇਹ ਆਪਣੇ ਨਾਲੋਂ ਕਿਤੇ ਜ਼ਿਆਦਾ ਵੱਧ ਫਿੱਟ ਹੁੰਦੇ ਆ। ਤੇ ਆ ਗਏ ਆ ਜੀ ਆਪਾਂ ਮੇਲੇ 'ਚ ਤੇ ਮੇਲੇ 'ਚ ਵੇਖੋ ਤਰ੍ਹਾਂ ਤਰ੍ਹਾਂ ਦੇ ਸਟਾਲ ਲੱਗੇ ਤੇ ਇੱਥੇ ਕੋਈ ਕਿਸੇ ਨੂੰ ਨਹੀਂ ਕਹਿਣ ਦੀ ਨਹੀਂ ਵੇਖਿਆ ਸ਼ਿੰਦੋ ਦੀ ਕੁੜੀ ਨੇ ਕਿੱਦਾਂ ਦੇ ਕੱਪੜੇ ਪਾਏ ਸੀ, ਕਿੱਦਾਂ ਦੀ ਡਰੈਸ ਪਾਈ ਸੀ, ਕਿਉਂਕਿ ਉਹ ਜਿਹੜੀਆਂ ਬੁੱਢੜੀਆਂ ਗੱਲਾਂ ਕਰਨ ਵਾਲੀਆਂ ਇਹਨਾਂ ਨੇ ਆਪ ਹੀ ਉੱਦਾਂ ਦੇ ਕੱਪੜੇ ਪਾਏ ਹੋਏ ਆ। ਇਸ ਕਰਕੇ ਇੱਥੇ ਕੋਈ ਕਿਸੇ ਨੂੰ ਬੁਰੀ ਮਾੜੀ ਗੱਲ ਨਹੀਂ ਕਹਿੰਦਾ, ਸਾਰੇ ਆਪੋ ਆਪਣਾ ਇੰਜੋਏ ਕਰਦੇ ਆ। ਤੇ ਇਹਨਾਂ ਦੇ ਇੱਥੇ ਕੋਈ ਹੋਊਗਾ ਜਿੱਦਾਂ ਲੋਕਲ ਸਿੰਗਰ ਹੋਣਗੇ ਇਹਨਾਂ ਦੇ ਹਨਾ, ਤੇ ਉਹ ਸਟੇਜ ਤੇ ਪਰਫੋਰਮ ਕਰਨ ਦੇ ਸੀ। ਤੇ ਵੇਖੋ ਗੋਰੇ ਗੋਰੀਆਂ ਕੋਈ ਜਿੱਦਾਂ ਬੈਠੇ ਜਿਨ੍ਹਾਂ ਨੂੰ ਬਹਿਣ ਨੂੰ ਥਾਂ ਮਿਲ ਗਈ। ਤੇ ਮੈਂ ਵਲੌਗ ਸ਼ੂਟ ਕਰਨ ਚਲੀ ਤੇ ਗਈ ਮੇਲੇ 'ਚ, ਪਰ ਮੈਨੂੰ ਡਰ ਵੀ ਸੀਗਾ ਪਰ ਨਹੀਂ ਇੱਦਾਂ ਦੀ ਕੋਈ ਉੱਥੇ ਮੈਨੂੰ ਲੱਗਦਾ ਆਪਣਾ ਇੰਜੋਇਮੈਂਟ 'ਚ ਹੀ ਉਹਨਾਂ ਦਾ ਇੰਨਾ ਕੁ ਧਿਆਨ ਸੀਗਾ ਕਿ ਉਹ ਕਿਸੇ ਨੂੰ ਬਿਲਕੁਲ ਵੀ ਬੁਰਾ ਭਲਾ ਨਹੀਂ ਕਹਿੰਦੇ, ਸਗੋਂ ਖੁਸ਼ ਹੁੰਦੇ ਆ ਹਨਾ। ਤੇ ਮੈਨੂੰ ਲੱਗਦਾ ਇੰਡੀਅਨ ਪੰਜਾਬਣ ਉੱਥੇ ਮੈਂ ਹੀ ਸੀਗੀ ਤੇ ਉਹ ਵੀ ਰੱਬੀ ਵੇਖ ਲਓ ਕਿ ਮੈਂ ਵਾਕ ਕਰਨ ਜਾ ਰਹੀ ਸੀਗੀ ਤੇ ਰਸਤੇ 'ਚ ਮੈਨੂੰ ਮਿਊਜ਼ਿਕ ਦੀ ਆਵਾਜ਼ ਸੁਣੀ ਤੇ ਮੈਂ ਇੱਧਰ ਨੂੰ ਹੋ ਗਈ ਚਰਚ ਵਾਲੀ ਸਾਈਡ ਨੂੰ। ਤੇ ਅੱਗੇ ਜਦੋਂ ਮੈਂ ਗਈ ਤੇ ਫਿਰ ਮੈਂ ਮੇਲਾ ਵੇਖਿਆ ਤੇ ਮੈਂ ਕਿਹਾ ਚਲੋ ਆਪਾਂ ਸ਼ੂਟ ਕਰਦੇ ਹਾਂ ਤੇ ਵਲੌਗ ਬਣਾਵਾਂਗੇ ਤੇ ਤੁਹਾਨੂੰ ਸਾਰਿਆਂ ਨੂੰ ਵੀ ਮੇਲਾ ਵਿਖਾਵਾਂਗੇ।
ਵੇਖੋ, ਗੋਰੇ ਗੋਰੀਆਂ ਆਪਣਾ ਇੰਜੋਇਮੈਂਟ ਕਰਦੇ, ਕਿਉਂਕਿ ਗਰਮੀ ਇੱਥੇ ਵੀ ਬਹੁਤ ਜ਼ਿਆਦਾ ਵਾ, 28-30 ਤੱਕ ਟੈਂਪਰੇਚਰ ਚੱਲ ਜਾਂਦਾ ਵਾ, 28-30 ਡਿਗਰੀ ਤੱਕ। ਤੇ ਇਹ ਫਿਰ ਈਵਨਿੰਗ ਟਾਈਮ ਸੀਗਾ, ਅਜੇ ਮੈਨੂੰ ਲੱਗਦਾ 8:30 9 ਦਾ ਟਾਈਮ ਹੋਊਗਾ, ਪਰ ਇੱਥੇ 10, 10:30 ਵਜੇ ਜਾ ਕੇ ਦਿਨ ਛਿਪਦਾ ਵਾ। ਤੇ ਬਹੁਤ ਜ਼ਿਆਦਾ ਧੁੱਪ ਸੀਗੀ ਜਦੋਂ ਮੈਂ ਆਈ। ਫਿਰ ਮੈਂ ਘੰਟਾ ਕੁ ਮੇਲਾ ਇੰਜੋਏ ਕੀਤਾ, ਬਹੁਤ ਮਜ਼ਾ ਆਇਆ। ਤੇ ਉਹ ਬੋਲਣ ਤੇ ਇੰਗਲਿਸ਼ 'ਚ ਦਏ ਸੀ ਗਾਣੇ, ਮੈਨੂੰ ਸਮਝ ਤੇ ਕੁਝ ਨਹੀਂ ਲੱਗੀ ਚਲੋ, ਪਰ ਮੈਨੂੰ ਵਧੀਆ ਲੱਗਿਆ ਕਿ ਉਹ ਖੁਸ਼ ਹੋ ਰਹੇ ਆ ਤੇ ਉਹਨਾਂ ਨੂੰ ਵੇਖ ਕੇ ਮੈਂ ਵੀ ਖੁਸ਼ ਹੋ ਗਈ। ਦੂਜੇ ਨੂੰ ਹੱਸਦੇ ਨੂੰ ਵੇਖ ਕੇ ਹੱਸਣਾ ਬੜਾ ਹੀ ਔਖਾ ਕੰਮ ਆ, ਬਹੁਤੇ ਲੋਕਾਂ ਤੋਂ ਹੁੰਦਾ ਨਹੀਂ, ਹੈ ਨਾ। ਕਈ ਦੂਜੇ ਨੂੰ ਹੱਸਦਾ ਵੇਖ ਕੇ ਹੀ ਆਪਣੇ, ਤੁਹਾਨੂੰ ਪਤਾ ਹੀ ਆ ਕਿੱਦਾਂ ਦਾ ਬਿਹੇਵ ਕਰਨ ਲੱਗ ਜਾਂਦੇ ਆ। ਬਾਕੀ ਮੇਲੇ 'ਚ ਆ ਕੇ ਮੈਂ ਇਹਨਾਂ ਦੀ ਇਹ ਗੱਲ ਵੇਖੀ, ਕੋਈ ਕਿਸੇ ਵੱਲ ਧਿਆਨ ਨਹੀਂ ਦੇਣ ਦਿਆ, ਨਹੀਂ ਤੇ ਸਾਡੇ ਮੇਲਿਆਂ 'ਚ ਬੀਬੀਆਂ ਦਾ ਧਿਆਨ ਹੁੰਦਾ ਵਾ, ਫਲਾਣੇ ਦੀਆਂ ਕੁੜੀਆਂ ਵੇਖੋ ਕੀ ਕਰਨ ਡੀਆਂ ਵਾ। ਇੱਥੇ ਮੈਨੂੰ ਕੋਈ ਨਹੀਂ ਕਹਿਣ ਦਿਆ, ਮੋਬਾਇਲ ਕੱਢੀ ਫਿਰਦੀ ਆ, ਮੋਬਾਇਲ 'ਤੇ ਵੀਡੀਓ ਸ਼ੂਟ ਕਰੀ ਜਾਂਦੀ ਆ। ਕਿਉਂ? ਕਿਉਂਕਿ ਇਹ ਗੋਰੇ ਲੋਕ ਆ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਇਹਨਾਂ ਦਾ ਕਲਚਰ ਨਹੀਂ ਸਹੀ ਜਾਂ ਇਹਨਾਂ ਦਾ ਰਹਿਣ ਸਹਿਣ ਨਹੀਂ ਸਹੀ, ਪਰ ਇੱਥੇ ਹਰ ਇੱਕ ਨੂੰ ਆਪਣੀ ਆਜ਼ਾਦੀ ਆ, ਫਰੀਡਮ ਆ। ਇੱਥੇ ਆਪਾਂ ਨੂੰ ਜਿਹਨੇ ਗੱਲਾਂ ਕਰਨੀਆਂ, ਉਹਨੇ ਸੂਟ ਸਲਵਾਰ ਪਾਏ ਤੋਂ, ਸਿਰ 'ਤੇ ਚੁੰਨੀ ਲਈ ਤੋਂ ਵੀ ਸਾਨੂੰ ਜੱਜ ਕਰ ਲੈਣਾ, ਹੈ ਨਾ। ਪਰ ਇੱਥੇ ਸਾਰੇ ਲੋਕ ਆਪੋ ਆਪਣੇ ਇੰਜੋਇਮੈਂਟ 'ਚ ਲੱਗੇ ਸੀ ਤੇ ਸਾਰੇ ਨਿੱਕੇ ਨਿੱਕੇ ਪੈਗ ਸ਼ੈਗ ਲਾਉਣ ਦੇ ਸੀ, ਕੋਈ ਬੀਅਰ ਪੀ ਜਾ ਰਿਹਾ ਸੀ। ਤੇ ਫਿਰ ਜਦੋਂ ਇਹਨਾਂ ਨੇ ਆਪਣਾ, ਜਿਹੜੇ ਸਿੰਗਰ ਆਏ ਸੀ, ਹੈ ਨਾ, ਇਹਨਾਂ ਨੇ ਆਪਣੀ ਵਧੀਆ ਪਰਫੋਰਮੈਂਸ ਦਿੱਤੀ ਤੇ ਸਾਰਿਆਂ ਨੇ ਵਧੀਆ ਡਾਂਸ ਕੀਤਾ, ਇੰਜੋਏ ਕੀਤਾ। ਤੇ ਮੈਂ ਤੇ ਫਿਰ 10:30 ਵਜੇ ਵਾਪਸ ਆ ਗਈ ਹਾਂ, ਕਿਉਂਕਿ ਮੈਨੂੰ ਸੀਗਾ ਕਿ ਹੁਣ ਜਾ ਕੇ, ਹੈ ਨਾ, ਲੰਮੇ ਪੈਂਦੇ, ਸੌਂਦੇ ਹਾਂ, ਤੇ ਇਹਨਾਂ ਦਾ ਤੇ ਪਤਾ ਨਹੀਂ ਕਦੋਂ ਤੱਕ ਇਹ ਕੰਮ ਚੱਲਣਾ। ਤੇ ਮੈਨੂੰ ਲੱਗਦਾ ਕਿ ਇਹ 11-12 ਵਜੇ ਤੱਕ ਤਕਰੀਬਨ ਇਹਨਾਂ ਦਾ ਇਹ ਇੰਜੋਇਮੈਂਟ ਚੱਲਿਆ ਹੋਊਗਾ। ਇਹ ਨਹੀਂ ਹੈ ਕਿ ਬਜ਼ੁਰਗ ਆਏ ਸੀ, ਹੈ ਨਾ, ਜਿੱਦਾਂ ਬੱਚੇ ਵੀ ਆਏ ਸੀ ਛੋਟੇ ਛੋਟੇ ਸਾਰੇ, ਜਿੱਦਾਂ ਇਹ ਆਪਣੀਆਂ ਫੈਮਲੀਜ਼ ਨੂੰ ਲੈ ਕੇ ਆਏ ਸੀ। ਤੇ ਬਹੁਤ ਹੀ ਵਧੀਆ ਇਹਨਾਂ ਨੇ ਆਪਣਾ ਇੰਜੋਏ ਕੀਤਾ। ਸਟਾਲ ਲੱਗੇ ਹੋਏ ਸੀ ਖਾਣ ਪੀਣ ਦੇ ਸਾਰੇ ਹੀ, ਤੇ ਇੱਕ ਸਾਈਡ ਤੇ ਜਿੱਦਾਂ ਵੱਖਰਾ ਬੀਅਰ ਬਾਰ ਬਣਿਆ ਸੀ, ਉੱਥੋਂ ਜਿੱਦਾਂ ਇਹ ਆਪਣੇ ਡਰਿੰਕ ਵਗੈਰਾ ਕਰਦੇ ਸੀ। ਤੇ ਇਹ ਇਹਨਾਂ ਦਾ ਕਲਚਰ ਆ। ਤੇ ਮੈਨੂੰ ਲੱਗਦਾ ਕਿ ਸਾਨੂੰ ਕਿਸੇ ਦੇ ਕਲਚਰ ਬਾਰੇ, ਹੈ ਨਾ, ਜੱਜ ਨਹੀਂ ਕਰਨਾ ਚਾਹੀਦਾ ਕਿਸੇ ਨੂੰ ਕਿ ਇਹਨਾਂ ਦਾ ਕਲਚਰ ਇੱਦਾਂ ਵਾ, ਉੱਦਾਂ ਵਾ। ਉਹ ਆਪਣੀ ਥਾਂ ਬਿਲਕੁਲ ਸਹੀ ਆ। ਉਹ ਹਰ ਇੱਕ ਨੂੰ ਜ਼ਿੰਦਗੀ ਜੀਣ ਦਾ ਮੇਰੇ ਹਿਸਾਬ ਨਾਲ ਮੌਕਾ ਦਿੰਦੇ ਆ, ਕਿਸੇ ਤੋਂ ਕਿਸੇ ਦਾ ਹੱਕ, ਕਿਸੇ ਦੀ ਖੁਸ਼ੀ ਨਹੀਂ ਖੋਹੰਦੇ। ਤੇ ਆਪਣੇ ਤੇ ਮੇਲਿਆਂ 'ਚ ਬੀਬੀਆਂ ਇੱਕ ਬੰਨੇ ਭਾਂਡੇ ਮਾਂਜੀ ਜਾਣਗੀਆਂ, ਇੱਕ ਬੰਨੇ ਫੁਲਕਿਆਂ ਦੀ ਸੇਵਾ, ਤੇ ਨਾਲੇ ਹੀ ਉੱਥੇ ਬੈਠੀਆਂ ਸਤਿਨਾਮ ਵਾਹਿਗੁਰੂ, ਤੇ ਨਾਲੇ ਹੀ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ, ਨੂੰਹਾਂ ਦੀਆਂ ਚੁਗਲੀਆਂ ਕਰੀ ਜਾਂਦੀਆਂ ਵਾ। ਇੱਥੇ ਇੱਦਾਂ ਦਾ ਕੁਝ ਵੀ ਆਪਾਂ ਨੂੰ ਵੇਖਣ ਨੂੰ ਨਹੀਂ ਮਿਲਦਾ।
ਤੇ ਇਸੇ ਕਰਕੇ ਮੈਂ ਕਹਿੰਦੀ ਹਾਂ ਕਿ ਸਭ ਤੋਂ ਵੱਡਾ ਸੁਨੇਹਾ ਮੇਰੇ ਵਲੋਗਾਂ 'ਚ ਮੈਂ ਇਹੋ ਹੀ ਤੁਹਾਨੂੰ ਦਊਂਗੀ ਕਿ ਖੁਸ਼ ਰਿਹਾ ਕਰੋ। ਜਿਹੜੇ ਤੁਹਾਨੂੰ ਤੰਗ ਪਰੇਸ਼ਾਨ ਵੇਖ ਕੇ ਖੁਸ਼ ਆ ਨਾ, ਉਹ ਤੁਹਾਨੂੰ ਖੁਸ਼ ਵੇਖ ਕੇ ਹੀ ਦੁਖੀ ਹੋ ਜਾਂਦੇ ਆ। ਉਹਨਾਂ ਤੋਂ ਤੁਹਾਡਾ ਖੁਸ਼ ਰਹਿਣਾ ਹੀ ਨਹੀਂ ਝੱਲਿਆ ਜਾਂਦਾ। ਤੇ ਐਵੇਂ ਕਿਸੇ ਦੀ ਪਰਵਾਹ ਨਾ ਕਰਿਆ ਕਰੋ। ਇਹ ਗੋਰੇ ਲੋਕ ਆਪਣੀ ਲਾਈਫ ਇੰਜੋਏ ਕਰਦੇ ਆ, ਤਾਂਹੀਓ ਇੰਨੇ ਇੰਨੇ ਸਾਲ ਜੀਂਦੇ ਆ। ਤੇ ਸਾਡੇ ਕਹਿ ਲਓ ਇੰਨੀ ਛੋਟੀ ਉਮਰ ਦੇ ਵਿੱਚ ਹੀ ਇਨਸਾਨ ਹੈ ਨਾ ਸਾਡੇ ਰੱਬ ਨੂੰ ਪਿਆਰੇ ਹੋ ਜਾਂਦੇ ਆ, ਕਿਉਂਕਿ ਸਾਨੂੰ ਟੈਨਸ਼ਨ ਸਟ੍ਰੈਸ ਦਿੱਤੀ ਜਾਂਦੀ ਆ। ਸਾਨੂੰ ਸਭ ਤੋਂ ਵੱਧ ਇਹ ਕਿਹਾ ਜਾਂਦਾ ਵਾ ਕਿ ਸਮਾਜ ਵੱਲ ਵੇਖੋ, ਪਹਿਲਾਂ ਸਮਾਜ ਬਾਰੇ ਸੋਚਣਾ ਵਾ, ਫਿਰ ਆਪਣੇ ਬਾਰੇ। ਵੇਖੋ ਇੱਥੇ ਕਿਸੇ ਦਾ ਕਿਸੇ ਵੱਲ ਧਿਆਨ ਨਹੀਂ, ਜਿਹੜੇ ਇੱਕ ਦੂਜੇ ਨੂੰ ਜਾਣਦੇ ਆ, ਕਿਸੇ ਦੇ ਨੋਨ ਸੀਗੇ, ਉਹ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਸੀ। ਤੇ ਜਾਂ ਫਿਰ ਅਗਲੀ ਵੀਡੀਓ 'ਚ ਤੁਸੀਂ ਵੇਖਿਓ, ਫਰੰਟ 'ਤੇ ਸਟੇਜ 'ਤੇ ਜਾ ਕੇ ਡਾਂਸ ਕਰਦੇ ਸੀ। ਕਈ ਇੱਥੇ ਇਕੱਲੇ ਇਕੱਲੇ ਵੀ ਸੀ, ਉਹ ਆਪਣਾ ਇੰਜੋਇਮੈਂਟ ਕਰੀ ਜਾਂਦੇ ਸੀ। ਆ ਵੇਖੋ ਬੀਰਾਂ ਇਹਨਾਂ ਨੇ ਰੱਖੀਆਂ ਵਾ, ਗੱਲਾਂ ਬਾਤਾਂ ਕਰੀ ਜਾ ਰਹੇ ਆ। ਕਿਸੇ ਦਾ ਕਿਸੇ ਦਾ ਵੀ ਇੱਕ ਦੂਜੇ ਵੱਲ ਧਿਆਨ ਨਹੀਂ ਆ ਕਿ ਫਲਾਣੇ ਵੱਲ ਵੇਖੀਏ ਉਹ ਕੀ ਕਰਦਾ, ਫਲਾਣੇ ਦੀ ਕੁੜੀ ਵੱਲ ਵੇਖੀਏ ਉਹ ਕੀ ਕਰਦੀ। <laughs> ਇਹ ਚੀਜ਼ਾਂ ਇਹਨਾਂ ਦੇ ਕਲਚਰ 'ਚ ਹੈ ਹੀ ਨਹੀਂ ਆ। ਤੇ ਸਭ ਤੋਂ ਬੈਸਟ ਚੀਜ਼ ਮੈਨੂੰ ਇਹਨਾਂ ਦੀ ਇਹ ਲੱਗੀ, ਬਹੁਤ ਵਧੀਆ ਸਟਾਲ ਲੱਗੇ ਸੀਗੇ ਖਾਣ ਪੀਣ ਦੇ, ਡਰਿੰਕਸ ਦੇ। ਤੇ ਇੱਥੇ ਫਿਰ ਇਹ ਨਹੀਂ ਜੱਜ ਕਰਦੇ ਕਿ ਬੰਦਾ ਸ਼ਰਾਬ ਪੀਵੇ ਤੇ ਬੜੀ ਬਹਾਦਰੀ ਦੀ ਗੱਲ ਆ, ਤੇ ਬੁੜੀਆਂ ਜੇ ਸ਼ਰਾਬ ਪੀ ਲੈਣ, ਓ ਹੋ ਹੋ।
Ihr macht Folgendes. Ihr singt das, was die Karen singen. Bist du bereit? Ja. Zeigen wir es einmal vor. Okay. Alles klar. Also ihr macht
Das Schwierigste.
Dankeschön.
Ihr macht mit mir.
ਵੀ ਉਹ ਆਪਣੀ ਲਾਈਫ ਜੀ ਰਹੇ ਆ। ਬਹੁਤ ਸੋਹਣਾ ਮਾਹੌਲ ਸੀਗਾ, ਬਹੁਤ ਹਸੀਨ ਜਿਹੀ ਸ਼ਾਮ ਸੀਗੀ ਇੱਕ। ਤੇ ਮੈਂ ਲਾਈਫ ਦੇ ਵਿੱਚ ਪਹਿਲੀ ਵਾਰ, ਆਪਾਂ ਉੱਦਾਂ ਹੈ ਨਾ ਨੈੱਟ 'ਤੇ ਵੇਖੀਦਾ ਸੀ ਕਿ ਜਿਹੜੇ ਆਪਣੇ ਫੋਰਨ ਜਾਂਦੇ ਆ ਮੁੰਡੇ ਕੁੜੀਆਂ, ਉਹ ਵੀਡੀਓ ਅਪਲੋਡ ਕਰਦੇ ਸੀਗੇ ਹੈ ਨਾ ਕਿ ਇੱਦਾਂ ਗੋਰਿਆਂ ਦਾ ਹਜੂਮ, ਗੋਰਿਆਂ ਦਾ ਇਕੱਠ ਆ, ਅਤੇ ਉਹ ਵੀ ਵਿੱਚ ਜਾ ਕੇ ਵੀਡੀਓ ਬਣਾਉਂਦੇ ਸੀ। ਅਤੇ ਇਹ ਫਸਟ ਟਾਈਮ ਮੈਂ ਲਾਈਵ ਵੇਖਿਆ ਅਤੇ ਬਹੁਤ ਹੀ ਵਧੀਆ ਲੱਗਿਆ, ਮਤਲਬ ਇੱਕ ਪੋਜ਼ੀਟਿਵਿਟੀ ਵਾਲਾ ਮਾਹੌਲ ਹੋ ਗਿਆ। ਉਹ ਆਪਣਾ ਪੈਗ ਸ਼ੈਗ ਲਾ ਰਹੇ ਸੀ, ਬੀਰਾਂ ਪੀ ਰਹੇ ਸੀ, ਮੈਨੂੰ ਉਹਨਾਂ ਨਾਲ ਕੋਈ ਨਹੀਂ, ਹੈ ਨਾ, ਉਹ ਉਹਨਾਂ ਦੀ ਆਪਣੀ ਲਾਈਫ ਆ। ਪਰ ਉੱਥੇ ਜਾ ਕੇ ਚਾਰੇ ਪਾਸੇ ਪੋਜ਼ੀਟਿਵਿਟੀ ਵੇਖ ਕੇ ਤੁਹਾਨੂੰ ਖੁਦ ਨੂੰ ਪੋਜ਼ੀਟਿਵਿਟੀ ਫੀਲ ਹੁੰਦੀ ਆ, ਤੁਸੀਂ ਵੀ ਪੋਜ਼ੀਟਿਵ ਹੁੰਦੇ ਹੋ। ਅਤੇ ਬਹੁਤ ਹੀ ਵਧੀਆ ਮਾਹੌਲ ਸੀਗਾ, ਸਾਰੇ ਇੰਜੋਏ ਕਰਦੇ ਪਏ ਸੀ, ਕਿਸੇ ਦਾ ਕਿਸੇ ਵੱਲ ਫਾਲਤੂ ਧਿਆਨ ਨਹੀਂ ਸੀ। ਅਤੇ ਸਾਨੂੰ ਪਤਾ, ਅਸੀਂ ਕਹਿੰਦੇ ਹਾਂ ਕਿ ਸਭ ਤੋਂ ਵੱਧ ਧਾਰਮਿਕ ਅਸੀਂ ਹਾਂ, ਹੈ ਨਾ, ਪੰਜਾਬੀ ਜਾਂ ਇੰਡੀਅਨ ਅਸੀਂ ਇਹ ਮੰਨਦੇ ਹਾਂ, ਪਰ ਸਭ ਤੋਂ ਵੱਧ ਇੱਕ ਦੂਜੇ ਦੀ ਚੁਗਲੀ ਚਪਟੀ ਕਰਕੇ ਜਿੰਨਾ ਪਾਪ ਅਸੀਂ ਆਪਣੇ ਸਿਰ 'ਤੇ ਚੜ੍ਹਾਉਂਦੇ ਹਾਂ ਨਾ, ਮੈਨੂੰ ਨਹੀਂ ਲੱਗਦਾ ਹੋਰ ਕੋਈ ਚੜ੍ਹਾਉਂਦਾ ਹੋਊਗਾ। ਅਤੇ ਗੋਰੇ ਲੋਕ ਤਾਂ ਹੈ ਹੀ ਨਹੀਂ ਇੱਦਾਂ ਦੇ। ਫਿਰ ਆਹ ਇੱਕ ਕਪਲ ਸੀ, ਇਹਨਾਂ ਨੇ ਬਹੁਤ ਸੋਹਣਾ ਡਾਂਸ ਕੀਤਾ। ਫਿਰ ਜਦੋਂ ਇਹ ਡਾਂਸ ਕਰਕੇ ਹਟੇ, ਫਿਰ ਮੈਂ ਇਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ ਅਤੇ ਉਹ ਬਹੁਤ ਜ਼ਿਆਦਾ ਖੁਸ਼ ਹੋਏ ਅਤੇ ਮੈਂ ਇਹਨਾਂ ਦੋਵਾਂ ਜੀਆਂ ਦੀ ਵੀਡੀਓ ਕੈਪਚਰ ਕੀਤੀ। ਅਤੇ ਸਾਡੇ ਇੱਥੇ ਦੋ ਜਾਣੇ ਘਰ ਵਾਲਾ ਘਰ ਵਾਲੀ ਕਿਤੇ ਡਾਂਸ ਕਰਨ ਲੱਗ ਜਾਂਦੇ, ਆਪਾਂ ਨੂੰ ਪਤਾ ਹੀ ਆ, ਲੈ ਭੈਣ ਜੇਠ ਦੇਰ ਸਾਹਮਣੇ ਖਲੋਤੇ, ਸਹੁਰਾ ਸਾਹਮਣੇ, ਅਤੇ ਸਿਰ ਤੋਂ ਚੁੰਨੀ ਲੱਥੀ, ਸ਼ਰਮ ਦਾ ਘਾਟਾ। ਅਸੀਂ ਇਹੋ ਹੀ ਸੁਣਦੀਆਂ ਵੱਡੀਆਂ ਹੁੰਦੀਆਂ ਵਾਂ, ਜਵਾਨ ਹੁੰਦੀਆਂ ਵਾਂ, ਇਹੋ ਹੀ ਸੁਣਦੀਆਂ ਬੁੱਢੜੀਆਂ ਹੋ ਜਾਂਦੀਆਂ ਅਤੇ ਫਿਰ ਬੁੱਢੜੀਆਂ ਹੋ ਕੇ ਇਹੋ ਹੀ ਗੱਲਾਂ ਅਸੀਂ ਕਰਨ ਲੱਗ ਪੈਂਦੀਆਂ, ਹੈ ਨਾ, ਆਪਣੀਆਂ ਧੀਆਂ ਭੈਣਾਂ ਨੂੰ, ਨੂੰਹਾਂ ਨੂੰ। ਕਿਉਂ? ਕਿਉਂਕਿ ਸਾਡੇ ਸਮਾਜ ਦਾ ਜਿਹੜਾ ਦਾਇਰਾ, ਪੰਜਾਬੀ ਸਮਾਜ ਦਾ, ਇਹ ਚੀਜ਼ ਜਿਹੜੀ ਆ ਕਿ ਇਹ ਬਹੁਤ ਜ਼ਿਆਦਾ ਨੈਰੋ ਮਾਈਂਡਡ ਆ, ਸਾਨੂੰ ਉਹਦੇ ਵਿੱਚ ਹੀ ਪਾ ਦਿੰਦੇ ਸਾਡਾ
<laughs>
ਅਤੇ ਉਸ ਤੋਂ ਬਾਅਦ ਹੀ ਕਿਤੇ ਇਹਨਾਂ ਨੇ ਫਿਨਿਸ਼ ਕੀਤਾ ਹੋਊਗਾ। ਅਤੇ ਸਾਰੇ ਜਾਣੇ ਤੁਸੀਂ ਵੀ ਇੰਜੋਏ ਕਰੋ। ਇਹ ਮੇਲਾ ਰਿਕਾਰਡ ਕਰਨ ਦਾ ਮੇਰਾ ਇਹੀ ਮੋਟਿਵ ਆ ਕਿ ਇਹ ਲੋਕ ਜ਼ਿੰਦਗੀ ਨੂੰ ਖੁੱਲ੍ਹ ਕੇ ਜਿਉਂਦੇ ਆ, ਤਾਂ ਹੀ ਇਹ ਇੰਨੀ ਲੰਮੀ ਜ਼ਿੰਦਗੀ ਜੀ ਪਾਉਂਦੇ ਆ। ਵੇਖੋ, ਕੋਈ ਕਿਸੇ ਨੂੰ ਇਹ ਨਹੀਂ ਆ ਕਿ ਤੂੰ ਐਡੇ ਛੋਟੇ ਕੱਪੜੇ ਪਾਏ ਆ, ਤੈਨੂੰ ਸ਼ਰਮ ਦਾ ਘਾਟਾ, ਹੈ ਨਾ, ਤੂੰ ਇੱਦਾਂ ਡਾਂਸ ਕਰਨ ਦੀ ਆ, ਤੈਨੂੰ ਸ਼ਰਮ ਦਾ ਘਾਟਾ। ਸਾਨੂੰ ਇਹੀ ਚੀਜ਼ਾਂ ਹੀ ਬਸ ਸੁਣਨ ਨੂੰ ਮਿਲਦੀਆਂ, ਹੋਰ ਕੁਛ ਨਹੀਂ ਸੁਣਨ ਨੂੰ ਮਿਲਦਾ। ਅਤੇ ਉਹ ਸਾਰੇ ਜਾਣਿਆਂ ਦੇ ਇਹਨਾਂ ਦੇ ਦਿਮਾਗ ਡਿਵੈਲਪ ਹੋਏ ਹੁੰਦੇ ਆ, ਹੈ ਨਾ, ਇੱਕ ਪੋਜ਼ੀਟਿਵਿਟੀ ਦੇ ਨਾਲ ਇਹ ਰਹਿੰਦੇ ਆ, ਜਿਉਂਦੇ ਆ, ਇਹਨਾਂ ਨੂੰ ਨੈਗੇਟਿਵਿਟੀ ਘੱਟ ਮਿਲਦੀ ਆ ਆਪਦੇ ਆਲੇ ਦੁਆਲੇ ਤੋਂ, ਸਮਾਜ ਤੋਂ।
ਤੇ ਸੌਰੀ ਜੇ ਮੇਰੀਆਂ ਕੁਝ ਗੱਲਾਂ ਕਿਸੇ ਨੂੰ ਚੁੱਭ ਗਈਆਂ ਹੋਣ, ਪਰ ਇਹ ਸੱਚਾਈ ਆ ਜ਼ਿੰਦਗੀ ਦੀ, ਤੇ ਸੱਚਾਈ ਆਪਾਂ ਬੋਲੀਏ ਨਾ ਬੋਲੀਏ, ਸੱਚਾਈ ਹੀ ਰਹਿੰਦੀ ਆ। ਤੇ ਇਹ ਸੀਗਾ ਲਾਸਟ ਸ਼ਾਟ ਇਸ ਮੇਲੇ ਦਾ, ਤੇ ਇਸ ਤੋਂ ਬਾਅਦ ਫਿਰ ਮੈਂ ਘਰ ਚਲੀ ਗਈ ਵਾਪਸ। ਤੇ ਬਹੁਤ ਹੀ ਮਜ਼ਾ ਆਇਆ, ਬਹੁਤ ਇਹਨਾਂ ਵੱਲ ਵੇਖ ਕੇ ਮੇਰਾ ਦਿਲ ਖੁਸ਼ ਹੋਇਆ ਕਿ ਸਾਰੇ ਹੀ ਇੱਕ ਦੂਜੇ ਦੇ ਨਾਲ ਇੰਜੋਏ ਕਰਦੇ ਆ। ਕੋਈ ਇਹ ਨਹੀਂ ਆ ਕਿ ਮੈਂ ਇੰਜੋਏ ਨਹੀਂ ਜ਼ਿੰਦਗੀ ਕਰ ਸਕਿਆ ਤੇ ਹੁਣ ਜਿਹੜੇ ਜਵਾਨ ਹੈ ਨਾ ਇੰਜੋਏ ਕਰਦੇ ਆ, ਧੀਆਂ ਪੁੱਤ ਨੂੰਹਾਂ ਹੋ ਗਈਆਂ, ਅਸੀਂ ਉਹਨਾਂ ਨੂੰ ਗੱਲਾਂ ਕਰੀਏ, ਉਹਨਾਂ ਨੂੰ ਬੁਰਾ ਭਲਾ ਕਹੀਏ, ਇੱਦਾਂ ਦਾ ਕੁਛ ਇੱਥੇ ਵੇਖਣ ਨੂੰ ਨਹੀਂ ਮਿਲਿਆ। ਤੇ ਹਾਂਜੀ, ਆਹ ਵੇਖੋ, ਬਜ਼ੁਰਗ ਵੀ ਇਹਨਾਂ ਦੇ ਇੰਨਾ ਜ਼ਿਆਦਾ ਇੰਜੋਏ ਕਰਦੇ ਸੀਗੇ। ਤੇ thank you so much ਜੀ ਤੁਹਾਡਾ ਵਲੌਗ ਵੇਖਣ ਵਾਸਤੇ। ਤੇ ਕੋਈ ਗੱਲ ਉੱਚੀ ਨੀਵੀਂ ਕਹੀ ਗਈ ਹੋਵੇ ਜਿਹੜੀ ਹੈ ਨਾ ਕਿਸੇ ਦੇ ਹਿੱਤ 'ਚ ਨਾ ਹੋਵੇ, ਤੇ ਉਹਦੇ ਲਈ ਮੈਂ ਮਾਫੀ ਚਾਹੁੰਦੀ ਹਾਂ। ਤੇ ਪਰ ਜੋ ਸੱਚ ਆ ਉਹ।